ਹੋਣ ਜਾ ਰਿਹਾ ਜੀ?
ਤੁਸੀਂ ਆਪ ਹੀ ਦੇਖਿਆ ਜੀ ਕਿਸ ਤਰ੍ਹਾਂ ਦਾ ਜੋਸ਼, ਕਿਸ ਤਰ੍ਹਾਂ ਦਾ ਹੌਸਲਾ, ਉਤਸ਼ਾਹ ਹੈ ਜਿਹੜਾ ਉਹ ਅ, ਅੱਜ ਮਜੀਠੇ ਪਹੁੰਚਿਆ। ਇਹ ਤੋਂ ਪਹਿਲਾਂ ਅ, ਜੰਡਿਆਲਾ ਗੁਰੂ ਪ੍ਰੋਗਰਾਮ ਸੀਗਾ। ਸਾਰੀਆਂ ਥਾਵਾਂ ਦੇ ਉੱਪਰ ਹੀ ਇੰਨਾ ਭਾਰੀ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਇਹਨਾਂ ਚੋਣਾਂ ਨੂੰ ਲੈ ਕੇ ਕਿ ਇੱਕ ਤਰਫਾ ਜਿਹੜਾ ਇਲੈਕਸ਼ਨ ਇਹ ਲੱਗ ਰਹੀ ਹੈ। ਮੈਂ ਮੰਨ ਕੇ ਚੱਲਦਾ ਕਿ ਜਿੱਥੇ ਅ, ਜਦੋਂ ਨੋਮੀਨੇਸ਼ਨ ਫਾਈਲ ਹੋਣੇ ਸੀਗੇ, ਉਸ ਤੋਂ ਪਹਿਲਾਂ ਬਹੁਤ ਥਾਵਾਂ ਦੇ ਉੱਪਰ ਕਾਂਗਰਸ ਵਾਲਿਆਂ ਨੂੰ, ਅਕਾਲੀ ਦਲ ਵਾਲਿਆਂ ਨੂੰ ਔਰ ਖਾਸ ਤੌਰ ਤੇ ਭਾਜਪਾ ਵਾਲਿਆਂ ਨੂੰ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਹੈਗੇ। ਬਹੁਤ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਇਹਨਾਂ ਨੇ ਰਲ ਮਿਲ ਕੇ ਕੈਂਡੀਡੇਟ ਖੜੇ ਕੀਤੇ ਨੇ, ਕਿਉਂਕਿ ਗਰਾਊਂਡ ਤੇ ਹਾਲਾਤ ਹੀ ਇਹਨਾਂ ਪਾਰਟੀ ਦੀ ਇੰਨੀ ਮਾੜੀ ਹੋਈ ਪਈ ਹੈ ਔਰ ਪਿਛਲੇ ਪੌਣੇ ਚਾਰ ਸਾਲ ਦੇ ਕੰਮਾਂ ਨੂੰ ਦੇਖਦੇ ਹੋਏ, ਮਾਨ ਸਾਹਿਬ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਬਹੁਤ ਭਾਰੀ ਉਤਸ਼ਾਹ ਜਿਹੜਾ ਉਹ ਮਿਲ ਰਿਹਾ ਹੈ। ਇੱਥੇ ਮਜੀਠੇ ਦੇ ਵਿੱਚ ਸਰਦਾਰ ਤਲਬੀਰ ਸਿੰਘ ਗਿੱਲ ਜਿਹਾਂ ਦੀ ਆਪ ਦੀ ਬੜੀ ਸਿੱਖੀ ਸੇਵਕੀ ਹੈ, ਬੜਾ ਪਿਆਰ ਹੈ, ਜਿਹਤੋਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਸਾਰੀਆਂ ਦੇ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੀਆਂ ਸੀਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਗਿੱਲ ਸਾਹਿਬ ਦੀ ਅਗਵਾਈ ਜਿੱਤਣ ਜਾ ਰਹੀ ਹੈ।
ਕਈ ਜਗ੍ਹਾ ਦੇ ਉੱਤੇ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਹੋਰਨਾਂ ਪਾਰਟੀਆਂ ਵੱਲੋਂ, ਅਹ ਖਾਸ ਕਰਕੇ ਰਾਜਾ ਸਾਂਸੀ ਹਲਕੇ ਦੀ ਗੱਲ ਕਰੀਏ, ਮਜੀਠੇ ਵਿੱਚ ਠੀਕ ਰਿਹਾ। ਕੁਝ ਅਹ, ਚੇਤਾਵਨੀ ਦੇਣਾ ਚਾਹੁੰਦੇ ਹੋ, ਕਿਉਂਕਿ ਪਰਸੋਂ ਚੋਣ ਹੈ ਤਾਂ ਕਈ ਸ਼ਰਾਰਤੀ ਅਨਸਰ ਜਿਹੜੇ ਹੈ ਉਹ ਚੋਣ ਖਰਾਬ ਕਰਨ ਦੀ ਕੋਸ਼ਿਸ਼ ਕਰ
ਦੇਖੋ, ਇਸ ਤਰ੍ਹਾਂ ਹੈ ਕਿ ਇਹ ਚਾਹੇ ਕਾਂਗਰਸੀ ਨੇ ਚਾਹੇ ਅਕਾਲੀ ਨੇ, ਇਹਨਾਂ ਨੂੰ ਪਿਛਲੀਆਂ ਪੁਰਾਣੀਆਂ ਮਾੜੀਆਂ ਆਦਤਾਂ ਪਈਆਂ ਹੁੰਦੀਆਂ ਨੇ ਕਿ ਲੀ- ਜਿਹੜੀਆਂ ਲੋਕਲ ਚੋਣਾਂ ਨੇ ਉਹਦੇ 'ਚ ਗੁੰਡਾਗਰਦੀ ਕਰੋ, ਉਹਦੇ 'ਚ ਅ, ਧੱਕੇਸ਼ਾਹੀ ਨਾਲ ਜਿੱਤਣ ਦੀ ਕੋਸ਼ਿਸ਼ ਕਰੋ। ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਹੱਥ ਜੋੜ ਕੇ ਅਸੀਂ ਲੋਕਾਂ ਦੇ ਕਚਹਿਰੀ ਦੇ ਵਿੱਚ ਜਾ ਰਹੇ ਹਾਂ, ਲੋਕ ਪਿਆਰ ਦੇ ਰਹੇ ਨੇ। ਜੇ ਇਹੋ ਜਿਹੀ ਤੁਸੀਂ ਲੌਲੈਸਨੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰੋਗੇ ਤੇ ਮੂੰਹ ਤੋੜਵਾਂ ਜਵਾਬ ਹੈ ਜਿਹੜਾ। ਅਸੀਂ ਸ਼ਰਾਫਤ ਨਾਲ ਹੱਥ ਜੋੜ ਕੇ ਵੋਟ ਮੰਗਣ ਦੇ ਵਿੱਚ ਵਿਸ਼ਵਾਸ ਕਰਦੇ ਹਾਂ, ਪਰ ਜੇ ਕੋਈ ਅੱਗੋਂ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰੇ ਤੇ ਮੂੰਹ ਤੋੜਵਾਂ ਜਵਾਬ ਕਿਵੇਂ ਦੇ- ਅਹ ਦੇਣਾ ਹੈ, ਗਿਆਰਾਂ ਦੇ ਇਕੱਤੀ ਕਿਵੇਂ ਪਾਣੇ ਨੇ, ਸਾਨੂੰ ਬੜੀ ਚੰਗੀ ਪ- ਤਰ੍ਹਾਂ ਆਉਂਦਾ, ਪਰ ਅਸੀਂ ਉਹਨਾਂ ਕੰਮਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਹੈਗੇ।
ਪ੍ਰਧਾਨ ਜੀ, ਲੱਗਦਾ ਕਿ ਲੰਬੇ ਸਮੇਂ ਤੋਂ ਮੰਗ ਸੀ ਸੰਗਤ ਦੀ ਤਿੰਨ ਸੌ ਅਠਾਈ ਸਰੂਪਾਂ ਤਿੰਨ ਸੌ ਅਠਾਈ ਸਰੂਪਾਂ ਦੇ ਲੈ ਕੇ ਜਿਹੜਾ ਪਰਚਾ ਕੀਤਾ ਗਿਆ, ਹੁਣ ਵਿਰੋਧੀ ਕਾਫੀ ਤੰਗ ਕਰਦੇ।
ਹਾਂਜੀ।
ਉਹ ਕਹਿ ਰਹੇ ਕਿ ਅਸੀਂ ਮੰਨਦੇ ਨਹੀਂ ਤੁਸੀਂ ਗਏ ਸੀਗੇ, ਉੱਥੇ ਐਫ I R ਹੋਈ, ਕਿਵੇਂ ਦੇਖਦੇ ਹੋ ਸਾਰਾ ਮਸਲਾ ਕਿਵੇਂ ਆ, ਅ, ਕਿਵੇਂ?
ਇਹ ਮੰਨਦੇ ਨਹੀਂ ਪਏ। ਕੱਲ੍ਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਸ ਚੀਜ਼ ਨੂੰ ਮੰਨਦੇ ਨਹੀਂ ਪਏ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਐਫ ਆਈ ਆਰ ਤਾਂ ਛੱਡੋ, ਉਹ ਗੁਰੂ ਸਾਹਿਬ ਨੂੰ ਮੰਨਦੇ ਨੇ? ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਨੇ? ਜੇ ਗੁਰੂ ਸਾਹਿਬ ਨੂੰ ਮੰਨਦੇ ਹੋਏ ਤੇ ਉਸ ਸਰਕਾਰ ਦੀ ਨੱਕ ਹੇਠ ਜਿਹੜੀ ਕਿ ਪੰਥ ਦਾ ਨਾਰਾ ਅਹ, ਲਾ ਕੇ, ਪੰਥ ਦੀ ਦੁਹਾਈ ਪਾ ਕੇ ਕਿੰਨੀ ਵਾਰੀ ਸਰਕਾਰ ਦੇ ਵਿੱਚ ਆ ਕੇ ਰਾਜ ਭਾਗ ਭੋਗਿਆ, ਤੇ ਜੇ ਉਹ ਗੁਰੂ ਸਾਹਿਬ ਨੂੰ ਮੰਨਦੇ ਹੁੰਦੇ ਤੇ ਗੁਰੂ ਸਾਹਿਬ ਦੇ ਅੰਗ ਸੜਕਾਂ ਤੇ ਰੂੜੀਆਂ ਤੇ ਨਾ ਰੁਲਦੇ ਦੋ ਹਜ਼ਾਰ ਪੰਦਰਾਂ ਦੇ ਵਿੱਚ। ਜੇ ਉਹ ਅਕਾਲ ਤਖਤ ਸਾਹਿਬ ਅਹ, ਨੂੰ ਮੰਨਦੇ ਹੁੰਦੇ ਤੇ ਉਹਦੇ ਨਾਲ ਮੱਥਾ ਨਾ ਲਾਉਂਦੇ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਕਰਕੇ ਉਹ ਲੋਕ ਅੱਜ ਜੇ ਅਸੀਂ ਆਪਦੇ ਵੱਲੋਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਜਿੰਨਾ ਕਿਸੇ ਲੋਕਾਂ ਨੇ ਵੀ ਕਿਸੇ ਵੀ ਫਾਰਮ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਜਿਨ੍ਹਾਂ ਨੂੰ ਅਸੀਂ ਆਪਦਾ ਪਿਓ ਮੰਨਦੇ ਹਾਂ, ਆਪਦਾ ਸਾਰਾ ਕੁਝ ਮੰਨਦੇ ਹਾਂ, ਤੇ ਜੇ ਉਹਦੇ ਵਿੱਚ ਅਸੀਂ ਕੁਛ ਨਾ ਕੁਛ ਇਨਸਾਫ ਦਿਵਾਉਣ ਦੀ ਕੋਸ਼ਿਸ਼ਾਂ ਕਰ ਰਹੇ ਹਾਂ ਤੇ ਉਹਦੇ ਉਹਨੂੰ ਵੀ ਉਹ ਉਹਦਾ ਸਵਾਗਤ ਕਰਨ ਦੀ ਬਜਾਏ ਇਹ ਲੋਕ ਉਹ ਕਹਿੰਦੇ ਅਸੀਂ ਇਹਨੂੰ ਵੀ ਨਹੀਂ ਮੰਨਦੇ ਹੈਗੇ।
ਸਰਕਾਰੀ ਦਖਲ ਕਹਿ ਰਿਹਾ ਜੀ, ਸਰਕਾਰ ਸਰਕਾਰੀ ਦਖਲ ਦੇ ਰਹੀ ਹੈ, ਇਸ ਨੂੰ ਕਿਵੇਂ ਆਪਾਂ ਐਲੈਬੋਰੇਟ ਕਰ ਸਕਦੇ ਹਾਂ ਜੀ?
ਜੇ ਗੁਰੂ ਸਾਹਿਬ ਨੂੰ ਆਪਾਂ, ਗੁਰੂ ਸਾਹਿਬ ਦੇ ਸਰੂਪ ਨੂੰ ਆਪਾਂ ਜਾਗਦੀ ਜੋਤ ਮੰਨਦੇ ਹਾਂ, ਤਿੰਨ ਸੌ ਅਠਾਈ ਸਰੂਪ ਨੇ ਜਿਹੜੇ ਉਹਨਾਂ ਨੂੰ ਗਵਾਇਆ ਆਪਾਂ, ਉਹਨਾਂ ਦਾ ਨੁਕਸਾਨ ਹੋਇਆ। ਏਡੀ ਵੱਡੀ ਗਿਣਤੀ ਦੇ ਵਿੱਚ ਜੇ ਚਾਹੇ ਇਨਸਾਨੀ ਜਾਮੇ ਦੇ ਵਿੱਚ ਬੰਦੇ ਦਾ ਨੁਕਸਾਨ ਹੋਵੇ ਤੇ ਚਾਹੇ ਗੁਰੂ ਸਾਹਿਬ ਦੀ ਜਗਦੀ ਜੋਤ ਦੇ ਰੂਪ ਦੇ ਵਿੱਚ ਨੁਕਸਾਨ ਹੋਵੇ, ਤੇ ਉਹ ਤੇ ਕਾਰਵਾਈ ਕਿਹਨੇ ਕਰਨੀ ਹੈ ਜੀ? ਸਰਕਾਰ ਨੇ ਕਰਨੀ ਹੈ। ਤੇ ਇਹਨਾਂ ਤੋਂ ਤਾਂ ਕੁਝ ਹੋਇਆ ਨਾ। ਇਹਨਾਂ ਤੋਂ ਬਾਅਦ ਕਾਂਗਰਸ ਵਾਲੇ ਨੇ ਵੀ ਡੱਕਾ ਨਾ ਤੋੜਿਆ, ਕਿਉਂਕਿ ਕਿਉਂਕਿ ਪੱਚੀ ਪਚੱਤਰ ਦਾ ਹਰ ਕੰਮ ਦੇ ਵਿੱਚ ਮਾੜੇ ਕੰਮਾਂ ਸਾਂਝ ਪਈ ਹੋਈ ਸੀਗੀ। ਸੋ ਇਸ ਕਰਕੇ ਇਹ ਕੰਮ ਸਰਕਾਰ ਦਾ ਹੀ ਹੁੰਦਾ ਜੀ ਕਿ ਜਿਹੜਾ ਵੀ ਕੋਈ ਕਲਪਰੇਟ ਹੈ, ਜਿਹੜਾ ਵੀ ਕੋਈ ਦੋਸ਼ੀ ਹੈ, ਉਹਨੂੰ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਜਾਵੇ। ਮੈਂ ਇੱਕ ਚੀਜ਼ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡੀ ਇਹਦੇ ਵਿੱਚ ਸਿਰਫ ਔਰ ਸਿਰਫ ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਕੰਮ ਕਰ ਰਹੇ ਹਾਂ। ਸਾਡੀ ਕੋਈ ਇਲਵਿਲ ਨਹੀਂ ਹੈਗੀ, ਸਾਡੀ ਕੋਈ ਇਹਦੇ 'ਚ ਅਸੀਂ ਕੋਈ ਇਲਜ਼ਾਮ ਤਰਾਸ਼ੀਆਂ ਨਹੀਂ ਕਰਨੀਆਂ, ਅਸੀਂ ਇਹਦੇ 'ਚ ਕੋਈ ਰਾਜਨੀਤੀ ਨਹੀਂ ਕਰਨੀ। ਅਸੀਂ ਤਾਂ ਸਿਰਫ ਜੋ ਲੋਕਾਂ ਨੇ, ਰੱਬ ਰੂਪੀ ਲੋਕਾਂ ਨੇ ਸੇਵਾ ਲਾਈ ਹੈ, ਅਸੀਂ ਤਾਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ
ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਸੀਗਾ ਉਸ ਨੂੰ ਛਿੱਕੇ ਤੇ ਟੰਗ ਕੇ ਵਲਟੋਹਾ ਸਾਹਿਬ ਦੀ ਵਾਪਸੀ ਕਰਵਾਈ ਗਈ ਹੈ। ਪਹਿਲਾਂ ਤਾਂ ਸੁਖਬੀਰ ਜੀ ਨੇ ਖੁਦ ਆਪ ਮਾਫੀ ਮੰਗੀ, ਉੱਥੋਂ ਸਜ਼ਾ ਯਾਫਤਾ ਹੋਏ, ਹੁਣ ਆਪਣੇ ਜਿਹੜੇ ਲੀਡਰ ਨੇ ਉਹਨਾਂ ਦੇ ਕਰ ਰਿਹਾ ਹੈ, ਤਾਂ ਸਿੱਧਾ ਹਮਲਾ ਜਿਹੜਾ ਤਲਬੀਰ ਸਿੰਘ ਗਿੱਲ ਦੇ ਉੱਤੇ ਵੀ ਕੀਤਾ ਗਿਆ, ਇੱਕ ਨਿੱਜੀ ਜ਼ਿੰਦਗੀ ਨੂੰ ਲੈ ਕੇ ਕੀਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ?
ਹਾਂ। ਇਸ ਤਰ੍ਹਾਂ ਹੈ ਕਿ ਜਿਹੜੇ ਲੋਕ ਰਾਜਨੀਤੀ ਦੇ ਵਿੱਚ ਨਿੱਜੀ ਕਿਰਦਾਰਾਂ ਦੇ ਉੱਪਰ ਉਂਗਲੀਆਂ ਉਠਾਉਂਦੇ ਨੇ, ਉਹਨਾਂ ਕੋਲ ਇਹਦਾ ਮਤਲਬ ਕਿ ਕੋਈ ਸਵਾਲ ਕਰਨ ਨੂੰ ਉਸ ਵਿਅਕਤੀ ਪ੍ਰਤੀ ਹੈ ਨਹੀਂਗਾ। ਤਲਬੀਰ ਸਿੰਘ ਗਿੱਲ ਜੀਆਂ ਦੀ ਅੱਜ ਜਿਸ ਤਰੀਕੇ ਦੇ ਨਾਲ ਪੂਰੇ ਹਲਕੇ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ, ਮਾਝੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੋਕਾਂ ਵੱਲੋਂ ਇਹਨਾਂ ਨੂੰ ਪਿਆਰ ਮਿਲ ਰਿਹਾ ਹੈ, ਉਹ ਤੋਂ ਘਬਰਾਏ ਹੋਏ ਨੇ, ਜਿਹਦੀ ਵਜ੍ਹਾ ਕਰਕੇ ਇਹੋ ਜਿਹੀਆਂ ਹਲਕੇ ਦਰਜੇ ਦੀਆਂ ਟੀਕਾ ਟਿੱਪਣੀਆਂ ਨੇ ਜਿਹੜੀਆਂ ਉਹ ਕਰਦੇ ਨੇ। ਇਹਨਾਂ ਟੀਕਾ ਟਿੱਪਣੀਆਂ ਦਾ ਜਵਾਬ ਉਹ ਤਲਵੀਰ ਸਿੰਘ ਗਿੱਲ ਨੇ ਨਹੀਂ ਦੇਣਾ, ਉਹ ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ, ਪਹਿਲਾਂ ਸਤਾਰਾਂ ਤਰੀਕ ਨੂੰ ਤੇ ਫਿਰ ਸਤਾਈ ਦੇ ਵਿੱਚ।
ਜੀ। ਚਾਹੁੰਦੇ ਹੋ
ਨਹੀਂ, ਮੈਂ ਕਿਸੇ ਲਈ ਕੋਈ ਚੈਲੰਜ ਨਹੀਂ ਗਾ, ਇਹ ਤੇ ਲੋਕਾਂ ਦਾ ਫਤਵਾ ਵਾ। ਲੋਕਾਂ ਨੇ ਚੌਦਾਂ ਤਰੀਕ ਨੂੰ ਵੋਟਾਂ ਪਾ ਕੇ ਦੱਸ ਦੇਣਾ ਕਿ ਲੋਕ ਕਿਹਦੇ ਨਾਲ ਆ। ਸੁਖਬੀਰ ਸਿੰਘ ਬਾਦਲ ਜੀ ਆਏ ਸੀ ਤੇ ਬੜੇ ਨਿੱਜੀ ਹਮਲੇ ਕਰਕੇ ਗਏ ਆ।
ਨਿੱਜੀ ਨਿੱਜੀ ਟਿੱਪਣੀ ਕਰਕੇ ਗਏ,
ਮੈਂ ਸਮਝਦਾ ਕਿ ਉਹਨਾਂ ਦੀ ਜਿਹੜੀ ਮੰਦਬੁੱਧੀ ਸੋਚ ਦੇ ਸਦਕਾ ਉਹ ਗਲਤ ਬੋਲ ਕੇ ਗਏ ਨੇ।
ਤੁਸੀਂ ਬਹੁਤ ਸਤਿਕਾਰ ਕਰਦੇ ਸੀਗੇ, ਪਰ ਇਸ ਤਰ੍ਹਾਂ
ਉਹਨਾਂ ਮੈਂ ਕਦੀ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸੋ ਇਹਨਾਂ ਨੂੰ ਬੋਲਿਆ ਨਹੀਂ।
ਜੀ ਜੀ
ਹਾਂ, ਸੋ ਇਸ ਕਰਕੇ ਇਹ ਲੋਕਾਂ ਨੇ ਹੁਣ ਦੱਸ ਦੇਣਾ, ਚੌਦਾਂ ਤਰੀਕ ਨੂੰ ਵੋਟਾਂ ਪਾਉਣੀਆਂ, ਸਤਾਰਾਂ ਰਿਜ਼ਲਟ ਆ ਜਾਣੇ। ਆਪਾਂ ਸਤਾਰਾਂ ਤਰੀਕ ਨੂੰ ਸਾਰੇ ਭਰਾ ਮਿਲਾਂਗੇ, ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਮੈਂ ਨਾ ਆਹ ਤੁਹਾਨੂੰ ਕੀ ਲੱਗਣ ਦੇ?
ਦੋ ਹਜ਼ਾਰ ਦੋ ਹਜ਼ਾਰ ਸਤਾਈ ਦੀ ਤਿਆਰੀ ਹੈ ਜੀ, ਦੋ ਹਜ਼ਾਰ ਸਤਾਈ ਦੀ ਤਿਆਰੀ
ਪ੍ਰਧਾਨ ਜੀ ਵੀ ਬਹੁਤ ਠੋਕ ਕੇ,
ਜੀ। Thank you, thank you.
ਬਹੁਤ ਠੋਕ ਕੇ ਜੀ, ਬਹੁਤ ਠੋਕ ਕੇ।